ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਖਬਰ ਅੰਮ੍ਰਿਤਸਰ ਤੋਂ ਹੈ। ਅੰਮ੍ਰਿਤਸਰ ਦੇ ਵਿੱਚ ਮਜੀਠਾ ਰੋਡ ਦੇ ਉੱਤੇ ਇੱਕ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਹਦੇ ਵਿੱਚ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਫਿਲਹਾਲ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਹਰ ਐਂਗਲ ਤੋਂ ਪੁਲਿਸ ਇਹਦੀ ਜਾਂਚ ਕਰ ਰਹੀ ਹੈ। ਫੋਰੈਂਸਿਕ ਟੀਮਾਂ ਵੀ ਮੌਕੇ ਦੇ ਉੱਤੇ ਪਹੁੰਚੀਆਂ ਨੇ ਤਾਂ ਜੋ ਪਤਾ ਲੱਗ ਸਕੇ ਕਿ ਧਮਾਕਾ ਕਿੰਨਾ ਕਾਰਨਾਂ ਕਰਕੇ ਹੋਇਆ। ਵੈਸੇ ਝਾੜੀਆਂ ਸੀਗੀਆਂ, ਉਹਨਾਂ ਝਾੜੀਆਂ ਦੇ ਵਿੱਚ ਹੀ ਇਹ ਧਮਾਕਾ ਹੋਇਆ, ਜਿਸ ਤੋਂ ਬਾਅਦ ਦੇ ਵਿੱਚ ਇੱਕ ਵਿਅਕਤੀ ਕਾਫੀ ਜ਼ਖਮੀ ਹੋਇਆ, ਸਰੀਰ ਦੇ ਉਹਦੇ ਅੰਗ ਵੀ ਨੁਕਸਾਨੇ ਗਏ ਨੇ। ਤਾਂ ਹੁਣ ਪੁਲਿਸ ਹਰ ਐਂਗਲ ਤੋਂ ਇਸ ਪੂਰੇ ਮਾਮਲੇ ਨੂੰ ਵਾਚਣ ਦੀ ਕੋਸ਼ਿਸ਼ ਕਰ ਰਹੀ ਹੈ। ਜਾਣਕਾਰੀ ਮੁਤਾਬਕ ਸੀਸੀਟੀਵੀ ਫੁਟੇਜ ਵਗੈਰਾ ਦੇਖੀ ਜਾ ਰਹੀ ਹੈ ਉਸ ਇਲਾਕੇ ਦੀ ਕਿ ਕੌਣ ਵਿਅਕਤੀ ਸੀ, ਕਿਉਂ ਉਸ ਜਗ੍ਹਾ ਦੇ ਉੱਤੇ ਗਿਆ ਤੇ ਉਹਦੇ ਕੋਲ ਕੀ ਚੀਜ਼ ਸੀ ਜਿਹੜੀ ਅਚਾਨਕ ਫਟ ਗਈ।
ਦੇਖੋ ਜੀ, ਸਾਨੂੰ ਸਵੇਰੇ ਇਨਫੋਰਮੇਸ਼ਨ ਆਂਦੀ ਹੈ ਕਿ ਇੱਕ ਬਲਾਸਟ ਹੋਇਆ ਹੈ ਤੇ ਇੱਕ ਬੰਦੇ ਤੇ ਇੰਜਰੀ ਹੋਈ ਹੈ। ਸਾਡੀਆਂ ਤੁਰੰਤ ਪੁਲਿਸ ਦੀਆਂ ਟੀਮਸ ਮੌਕੇ ਤੇ ਪਹੁੰਚੀਆਂ ਤੇ ਮੌਕੇ ਤੇ ਪਹੁੰਚ ਕੇ ਜਦੋਂ ਅਸੀਂ ਦੇਖਿਆ ਤੇ ਸਾਡੀ ਪੁਰਾਣੀਆਂ ਇਨਵੈਸਟੀਗੇਸ਼ਨਸ ਵੀ ਇਦਾਂ ਸਾਹਮਣੇ ਆਇਆ ਸੀਗਾ ਕਿ ਇਹ ਜਿਹੜਾ ਬੰਦਾ ਹੈ, ਸਾਨੂੰ ਸ਼ੱਕ ਹੈ ਇਹ ਕੰਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ, ਇਹ ਚੁੱਕਣ ਆਇਆ ਸੀਗਾ ਜਿਹੜੀ ਐਕਸਪਲੋਸਿਵ ਕੰਸਾਈਨਮੈਂਟ ਸੀਗੀ, ਤੇ ਡਿਊ ਟੂ ਮਿਸਹੈਂਡਲਿੰਗ ਉਹਦੀ ਜਿਵੇਂ ਉੱਥੇ ਇਹ ਬਲਾਸਟ ਹੋਇਆ ਤੇ ਉਹਦੀ ਜਿਹੜੀ ਬਾਡੀ ਨੂੰ ਇੰਜਰੀਜ਼ ਆਈਆਂ, ਉਹਦੇ ਫੇਸ ਤੇ ਤੇ ਉਹਦੇ ਹੈਂਡਸ ਤੇ ਲੈਗਸ ਤੇ ਕਾਫੀ ਜ਼ਿਆਦਾ ਇੰਜਰੀਜ਼ ਨੇ। ਬਾਕੀ ਸਾਡੀ ਐਫਐਸਐਲ ਦੀ ਟੀਮ ਹੈ ਜਿਹੜੀ ਔਨ ਦਾ ਵੇ ਹੈ ਤੇ ਸਾਨੂੰ ਇਹੀ ਸ਼ੱਕ ਹੈ ਕਿ ਇਹ ਬੰਦਾ ਜਿਹੜਾ ਇਹ ਕੰਸਾਈਨਮੈਂਟ ਰਿਟਰੀਵ ਕਰਨ ਆਇਆ ਸੀ, ਸਾਡਾ ਦੋਸ਼ੀ ਸੀਗਾ ਤੇ ਇਹਦੇ ਇਹ ਇੰਜਰੀਜ਼ ਹੋਈਆਂ ਨੇ।
ਸਰ, ਪਤਾ ਲੱਗ ਰਿਹਾ ਕਿ ਪੁਲਿਸ ਮੁਲਾਜ਼ਮ ਦੇ ਘਰ ਇਹ ਗ੍ਰਨੇਡ ਸੁੱਟਣ ਆਇਆ ਸੀ?
ਨਹੀਂ ਜੀ, ਇਦਾਂ ਦੀ ਇਹ ਸਾਰੀਆਂ ਅਫਵਾਹਾਂ ਨੇ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਾਨੂੰ ਇਦਾਂ ਦੀ ਕੋਈ ਵੀ ਇਨਫੋਰਮੇਸ਼ਨ ਹੋਏਗੀ, ਅਸੀਂ ਤੁਹਾਨੂੰ ਦੱਸ ਦਾਂਗੇ। ਇਹ ਸੀਗਾ ਕਿ ਇਹ ਕੰਸਾਈਨਮੈਂਟ ਰਿਟਰੀਵ ਜ਼ਰੂਰ ਕਰਨ ਆਇਆ ਸੀ, ਇਹ ਸੀਗਾ ਦੋਸ਼ੀ ਹੀ ਸਾਡੇ ਸ਼ੱਕ ਦੇ ਮੁਤਾਬਕ, ਤੇ ਅਸੀਂ ਇਹਨੂੰ ਵੈਰੀਫਾਈ ਵੀ ਕਰ ਰਹੇ ਹਾਂ। ਬਹੁਤ ਜਲਦੀ ਅਸੀਂ ਤੁਹਾਡੇ ਸਾਹਮਣੇ ਜਿਹੜੀ ਸਾਰੀਆਂ ਡਿਟੇਲਸ ਨੇ, ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ।
ਤਾਂ ਸਰ, ਇਹ ਨੌਜਵਾਨ ਇਕੱਲਾ ਆਇਆ ਜਾਂ ਫਿਰ ਇਹਦੇ ਨਾਲ ਹੋਰ ਵੀ ਕੋਈ ਸਾਥੀ ਆਏ ਨੇ ਜੀ?
ਇਹ ਇਕੱਲਾ ਹੀ ਬੰਦਾ ਸੀਗਾ ਜਿਹਦੇ ਇੰਜਰੀਜ਼ ਹੋਈਆਂ ਨੇ। ਜਿੰਨੇ ਵੀ ਇਹਦੇ ਸਾਥੀ ਨੇ, ਅਸੀਂ ਉਹ ਸਾਰੇ ਹੀ ਜਿਹੜੇ ਲੱਭ ਕੇ ਅਸੀਂ ਤੁਹਾਨੂੰ ਦੱਸ ਦਾਂਗੇ।
ਪਤਾ ਲੱਗਾ ਜੀ ਕਿੱਥੋਂ ਆਇਆ ਜੀ ਬੰਦੇ ਦੀ ਪਛਾਣ?
ਸਰ, ਅ, ਬੰਦਾ ਮਰ ਗਿਆ ਜਾਂ?
ਇਹ ਅਸੀਂ ਕਰ ਰਹੇ ਹਾਂ ਜੀ, ਇਹਦੀ ਪਛਾਣ ਦੀ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਵੀ ਪਛਾਣ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਆਇਆ ਕਿੱਥੋਂ ਜੀ ਇਹ? ਆਇਆ ਕਿੱਥੋਂ ਸਰ ਇਹ?
ਸਾਡੀਆਂ ਟੀਮਸ ਆਲਰੇਡੀ ਜਿਹੜੀ ਇੱਥੇ ਏਰੀਆ 'ਚ ਟੈਕਨੀਕਲੀ ਸਾਡੀਆਂ ਟੀਮਸ ਐਕਟੀਵੇਟ ਹੋ ਗਈਆਂ ਨੇ। ਸਾਡਾ ਜਿਹੜਾ ਵੀ ਹੈਗਾ, ਇਹ ਬੰਦਾ ਕਿੱਥੋਂ ਆਇਆ ਸੀਗਾ, ਕੀ ਇਹਨਾਂ ਦੇ ਸਾਥੀ ਸੀਗੇ, ਕੀ ਇਹਨਾਂ ਦੀ ਮਨਸ਼ਾ ਸੀਗੀ, ਅਸੀਂ ਸਾਰੀ ਤੁਹਾਨੂੰ ਬਹੁਤ ਹੀ ਜਲਦੀ ਕਲੀਅਰ ਕਰ ਦਾਂਗੇ।
ਸਰ, ਬੰਦੇ ਡੈਥ ਹੋ ਗਈ ਜਾਂ ਬੰਦਾ ਠੀਕ ਆ?
ਇਸ ਨੌਜਵਾਨ ਦੀ ਹਾਲਤ ਕਿੱਦਾਂ ਸਰ ਹੁਣ, ਹਾਲਤ ਕਿੱਦਾਂ ਦੀ ਹੈ ਜੀ?
ਇਹਨੂੰ ਹਸਪੀਟਲ ਲੈ ਕੇ ਜਾਇਆ ਜਾ ਚੁੱਕਾ ਹੈ। ਅਸੀਂ ਥੋੜੀ ਦੇਰ ਬਾਅਦ ਫਿਰ ਤੁਹਾਨੂੰ ਅਪਡੇਟ ਲੈ ਕੇ ਦੱਸਾਂਗੇ ਕਿ ਇਹ ਬੰਦੇ ਦੀ ਡੈਥ ਹੋ ਗਈ ਹੈ ਜਾਂ ਬਚਿਆ ਹੈ। ਠੀਕ।
ਸਰ, ਏਰੀਆ ਕਿਹੜਾ ਹੈਗਾ ਜੀ ਜਿੱਥੇ ਕਿ ਮੈਂ?
ਇਹ ਹੈਗਾ ਜੀ ਪਿੰਡ ਨੌਸ਼ਹਿਰਾ ਹੈਗਾ, ਇਹ ਥਾਣਾ ਕੰਬੋਹ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ, ਇਹ ਏਰੀਆ 'ਚ ਹੋਈ।
ਠੀਕ।
ਇਹ ਅਬੈਂਡਨਡ ਏਰੀਆ ਹੈਗਾ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਬੈਂਡਨਡ ਏਰੀਆ ਹੈ। ਸਾਡੀਆਂ ਪੁਰਾਣੀਆਂ ਜਿਹੜੀਆਂ ਪੁੱਛਗਿੱਛ ਇਹ ਸਾਹਮਣੇ ਆਇਆ ਹੈ ਕਿ ਐਦਾਂ ਦੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਨੇ, ਜਨਰਲੀ ਜਿਹੜੀਆਂ ਕਨਸਾਈਨਮੈਂਟਸ ਇਹਨਾਂ ਨੂੰ ਜਿਹੜੇ ਇਹ ਪਾਕਿਸਤਾਨ ਸਪਾਂਸਰਡ ਜਿਹੜੇ ਆਈਐਸਆਈ ਵੱਲੋਂ ਜਿਹੜੀ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਇਦਾਂ ਦੇ ਅਬੈਂਡਨਡ ਏਰੀਆ ਸੀ, ਇਹ ਪਿਕਅਪ ਤੇ ਡ੍ਰੌਪ ਸਪੌਟਸ ਹੁੰਦੇ ਨੇ, ਤੇ ਇਹ ਬੰਦਾ ਪਿਕ ਕਰਨ ਆਇਆ ਸੀਗਾ, ਉੱਤੋਂ ਚੁੱਕਣ ਆਇਆ ਸੀਗਾ ਕਨਸਾਈਨਮੈਂਟ, ਤੇ ਇਹਦੇ ਜਦੋਂ ਇਹ ਤੋਂ ਹੈਂਡਲ ਨਹੀਂ ਹੋਈ ਉਹ ਜਿਹੜੀ ਵੀ ਐਕਸਪਲੋਸਿਵ ਚੀਜ਼ ਸੀਗੀ, ਇਹ ਬਲਾਸਟ ਹੋਇਆ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਲੋਕ ਆਪਣੇ ਘਰਾਂ ਤੋਂ ਬਾਹਰ ਆ ਚੁੱਕੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਨਹੀਂ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ ਜੀ, Police is on the job. ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਜਿਹੜਾ ਸੀਗਾ, ਇਹ ਕਨਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ। ਜੋ ਵੀ ਸੀਗਾ, ਅਸੀਂ ਪੂਰੀ ਤਹਿਕੀਕਾਤ ਕਰਕੇ ਤੁਹਾਡੇ ਕੋਲ ਦੱਸ ਦਾਂਗੇ। ਲੋਕਾਂ ਨੂੰ ਘਬਰਾਉਣ ਦੀ ਕਿਸੇ ਤਰੀਕੇ ਦੀ ਲੋੜ ਨਹੀਂ। ਇਹ ਤੁਸੀਂ ਦੇਖੋਗੇ, ਇਹ ਅਬੈਂਡਨਡ ਏਰੀਆ ਸੀਗਾ, ਇਦਾਂ ਦੀ ਕੋਈ ਵੀ ਕਿਸੇ ਦੀ ਵੀ ਮਨਸ਼ਾ ਇਹਦੇ 'ਚ ਦਿਖ ਨਹੀਂ ਰਹੀ ਹੈ। ਸਾਨੂੰ ਕੋਈ ਵੀ ਇਦਾਂ ਦਾ ਐਂਗਲ ਨਹੀਂ ਲੱਗ ਰਿਹਾ।
ਆਉਣ ਵਾਲੇ ਸਮੇਂ ਦੇ ਵਿੱਚ ਜਾਂਚ ਤੋਂ ਬਾਅਦ ਵੱਡੇ ਖੁਲਾਸੇ ਹੋਣਗੇ ਜੀ ਇਸ ਮਾਮਲੇ ਦੇ ਵਿੱਚ?
ਬਿਲਕੁਲ ਜ਼ਰੂਰ ਕਰਾਂਗੇ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਨਾਂ ਦੇ ਜਿਹੜੇ ਸਾਥੀ ਨੇ ਉਹ ਵੀ ਅਸੀਂ ਕਰਾਂਗੇ ਆਇਡੈਂਟੀਫਾਈ, ਇਹਨਾਂ ਦੀ ਜਿਹੜੀ ਮਨਸ਼ਾ ਸੀਗੀ ਉਹ ਵੀ ਆਇਡੈਂਟੀਫਾਈ ਕਰਕੇ ਅਸੀਂ ਤੁਹਾਨੂੰ ਬੜੀ ਜਲਦੀ ਇਹਦੇ ਬਾਰੇ ਦੱਸਾਂਗੇ।
ਸ਼ਖਸ ਦੀ ਕੋਈ ਸ਼ਨਾਖਤ ਹੋਈ ਕਿ ਇਹ ਕੌਣ ਸੀ, ਕਿੱਥੋਂ ਦਾ?
ਇਹ ਅਸੀਂ ਕਰ ਰਹੇ ਹਾਂ ਜੀ, ਕੋਸ਼ਿਸ਼ ਕਰ ਰਹੇ ਹਾਂ ਅਸੀਂ। ਜਿਹੜੇ ਆਸੇ-ਪਾਸੇ ਦੇ ਪਿੰਡਾਂ ਸੀਗੇ, ਸਾਡੀਆਂ ਟੀਮਸ ਵੈਰੀਫਾਈ ਕਰ ਰਹੀਆਂ ਨੇ ਕਿ ਕੋਈ ਬੰਦਾ ਜਿਹੜਾ ਜਿਹੜਾ ਸ਼ਖਸ ਹੈ ਮਿਸਿੰਗ ਹੈ ਜਾਂ ਜਿਹੜਾ ਬੜੀ ਦੇਰ ਤੋਂ ਭਗੌੜਾ ਹੈ, ਕੋਈ ਜਿਹੜਾ ਅਕਿਊਜ਼ਡ ਹੋਵੇ, ਕ੍ਰਿਮੀਨਲ ਬੰਦਾ ਹੋਵੇ, ਅਸੀਂ ਸਾਰੀ ਇਹ ਜਿਹੜੀ ਛਾਨਬੀਨ ਹੈ ਇਹ ਚੱਲ ਰਹੀ ਹੈ।
ਠੀਕ ਹੈ। Blast ਕਿੱਦਾਂ ਪਹੁੰਚਿਆ ਇੱਥੇ, ਵੱਡੀ ਸੋਚਣ ਵਾਲੀ ਗੱਲ ਹੈ।
ਜੀ ਬਿਲਕੁਲ, ਉਹੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਅਬੈਂਡਨਡ ਜਿਹਾ ਇਲਾਕਾ ਹੈ। ਸਾਨੂੰ ਇਦਾਂ ਦੀ ਜਿਹੜੀਆਂ ਪਹਿਲਾਂ ਵੀ ਸਾਡੇ ਕੋਲ ਜਿਹੜੀਆਂ ਆਈਆਂ ਨੇ ਇਨਫੋਰਮੇਸ਼ਨਸ, ਸਾਡੀਆਂ ਪਿਛਲੀਆਂ ਜਿਹੜੀਆਂ ਤਫਤੀਸ਼ਾਂ ਨੇ ਉਹਦੇ ਚ ਇਦਾਂ ਹੀ ਸਾਹਮਣੇ ਆਇਆ ਕਿ ਇਹ ਜਿਹੜੇ ਅਬੈਂਡਨਡ ਸਪੌਟਸ 'ਚ ਜਾ ਕੇ ਬੰਦੇ ਰੱਖ ਦਿੰਦੇ ਸੀਗੇ ਤੇ ਜਿਹੜੇ ਮਾੜੇ ਅਨਸਰ ਸੀਗੇ ਉਹਨਾਂ ਨੂੰ ਚੁੱਕਦੇ ਸੀਗੇ ਕਨਸਾਈਨਮੈਂਟਸ ਨੂੰ। ਇਹਦਾ ਵੀ ਸਾਨੂੰ ਸ਼ੱਕ ਹੈ, ਇਹਨੇ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਨਾਲ ਮਿਸਹੈਂਡਲ ਹੋ ਕੇ ਇਹ ਬਲਾਸਟ ਹੋਇਆ।
ਦੱਸ ਦਈਏ ਕਿ ਭਾਰਤ ਪਾਕਿਸਤਾਨ ਤਣਾਅ ਦੇ ਦੌਰਾਨ ਅੰਮ੍ਰਿਤਸਰ ਪੂਰੀ ਚਰਚਾ ਦੇ ਵਿੱਚ ਸੀ, ਕਿਉਂਕਿ ਸਰਹੱਦੀ ਇਲਾਕਾ ਹੈ ਤੇ ਦੂਜੇ ਪਾਸੇ ਮਜੀਠਾ ਦੇ ਵਿੱਚ ਪਹਿਲਾਂ ਵੀ ਸ਼ਰਾਬ ਦੇ ਨਾਲ ਕਈ ਕੀਮਤੀ ਜਾਨਾਂ ਜਾ ਚੁੱਕੀਆਂ ਨੇ। ਇਸ ਕਰਕੇ ਮਜੀਠਾ ਹਲਕਾ ਪਹਿਲਾਂ ਵੀ ਚਰਚਾ ਦੇ ਵਿੱਚ ਰਿਹਾ ਤੇ ਹੁਣ ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਉੱਤੇ ਅਜਿਹਾ ਹੋਣਾ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ ਹੈ। ਫੋਰੈਂਸਿਕ ਵਿਭਾਗ ਦੀਆਂ ਟੀਮਾਂ ਹਰ ਐਂਗਲ ਤੋਂ ਇਸ ਪੂਰੇ ਮਾਮਲੇ ਨੂੰ ਖੰਗਾਲ ਰਹੀਆਂ ਨੇ, ਜਾਂਚ ਕੀਤੀ ਜਾ ਰਹੀ ਹੈ ਤੇ ਇਹਦਾ ਸਬੰਧ ਕਿਹਦੇ ਨਾਲ ਹੈ, ਕੀ ਕੋਈ ਬੰਬਨੁਮਾ ਚੀਜ਼ ਸੀ ਜਾਂ ਫਿਰ ਵੈਸੇ ਹੀ ਕੋਈ ਚੀਜ਼ ਬਲਾਸਟ ਹੋ ਗਈ, ਹਰ ਚੀਜ਼ ਜਾਂਚੀ ਪਰਖੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਹੋਰ ਕੀ ਅਪਡੇਟਸ ਆਉਂਦੀਆਂ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।